ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ ਦਸ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਗਰਮ ਹੋਇਆ ਹੈ ਤੇ ਟੈਂਪਰੇਚਰ ਕੱਲ੍ਹ ਪੰਜਾਬ ਦਾ ਚੁਤਾਲੀ ਡਿਗਰੀ ਤੋਂ ਪਾਰ ਕਰ ਗਿਆ ਸੀਗਾ। ਅੱਜ ਵੀ ਉਮੀਦ ਉਸੇ ਤਰ੍ਹਾਂ ਦੀ ਹੈ। ਕੁਝ ਕੁ ਜ਼ਿਲ੍ਹਿਆਂ ਦਾ ਟੈਂਪਰੇਚਰ, ਖਾਸ ਕਰਕੇ ਬਠਿੰਡਾ, ਅਬੋਹਰ, ਮਾਨਸਾ, ਇਹਨਾਂ ਵਿੱਚ ਪੰਤਾਲੀ ਡਿਗਰੀ ਦੇ ਆਸ-ਪਾਸ ਪੁੱਜਦਾ ਹੋਇਆ ਦਿਖਾਈ ਦੇਵੇਗਾ। ਲੋ ਹੀਟ ਵੇਵ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਲਗਾਤਾਰ ਚੱਲ ਰਹੀ ਹੈ, ਜਿਸ ਕਰਕੇ ਗਰਮੀ ਦਾ ਅਲਰਟ ਰੈੱਡ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਹੋਇਆ ਹੈ। ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣਾ ਦੇ ਵਿੱਚ ਕੱਲ੍ਹ ਪੰਤਾਲੀ ਡਿਗਰੀ ਨੂੰ ਪਾਰ ਕਰ ਚੁੱਕਾ ਹੈ ਤੇ ਰਾਜਸਥਾਨ ਦੇ ਗੰਗਾ ਨਗਰ ਦਾ ਸਭ ਤੋਂ ਵੱਧ ਛਿਆਲੀ ਡਿਗਰੀ ਤੋਂ ਪਾਰ ਕਰ ਚੁੱਕਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਟੈਂਪਰੇਚਰ ਸੰਤਾਲੀ ਜਾਂ ਅਠਤਾਲੀ ਡਿਗਰੀ ਵੀ ਪੁੱਜ ਸਕਦਾ ਹੈ ਤੇ ਪੰਜਾਬ ਵਿੱਚ ਅੱਜ ਪੰਤਾਲੀ ਡਿਗਰੀ ਵੀ ਕਿਤੇ ਨਾ ਕਿਤੇ ਟੈਂਪਰੇਚਰ ਦਰਜ ਹੋ ਸਕਦਾ ਹੈ। ਸੋ ਪਹਾੜੀ ਇਲਾਕਿਆਂ ਦੇ ਵਿੱਚ ਵੀ ਚਾਲੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਚੱਲ ਰਿਹਾ ਹੈ, ਜੋ ਆਮ ਨਾਲੋਂ ਵੱਧ ਹੈ। ਮੌਸਮ ਦੇ ਵਿੱਚ ਬਦਲਾਵ ਕਿਸੇ ਪ੍ਰਕਾਰ ਦਾ ਨਹੀਂ ਆ ਰਿਹਾ। ਮੀਂਹ ਅਗੇ ਅਜੇ ਥੋੜ੍ਹਾ ਜਿਹਾ ਦੂਰ ਹੈ। ਤਕਰੀਬਨ ਚੌਦਾਂ ਪੰਦਰਾਂ ਤਰੀਕ ਤੋਂ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਜਿਹਦੇ ਕਰਕੇ ਗਰਮੀ ਤੋਂ ਰਾਹਤ ਮਿਲੇਗੀ। ਅਗਲੇ ਦੋ ਤੋਂ ਤਿੰਨ ਦਿਨ ਪੰਜਾਬ ਦੇ ਵਿੱਚ ਗਰਮੀ ਇਸ ਤੋਂ ਵੀ ਵੱਧ ਪੈਂਦੀ ਰਹੇਗੀ। ਮਾਨਸੂਨ ਤਕਰੀਬਨ ਪਿਛਲੇ ਕਈ ਦਿਨਾਂ ਦੀ ਉਹਨਾਂ ਖੇਤਰਾਂ ਦੇ ਵਿੱਚ ਹੀ ਅਜੇ ਵੀ ਰੁਕੀ ਹੋਈ ਹੈ, ਉਹ ਅੱਗੇ ਵੱਲ ਨਹੀਂ ਵਧ ਰਹੀ।